ਜੀ। ਸੁਆਮੀ ਕੋ ਗ੍ਰਹਿ ਜਿਉ ਸਦਾ, ਸੁਆਨ ਤਜਤ ਨਹੀਂ ਨਿਤ। ਨਾਨਕ ਇਹ ਬਿਧ ਹਰ ਭਜੋ, ਇਕ ਮਨ ਹੋਏ ਇਕ ਚਿੱਤ। ਕਬੀਰ ਕੂਕਰ ਰਾਮ ਕੋ, ਮੁਤੀਆ ਮੇਰੋ ਨਾਉ। ਗਲੇ ਹਮਾਰੇ ਜੇਵਰੀ, ਜਹ ਕਿੰਚੈ ਤਹ ਜਾਉ। ਗਲੇ ਹਮਾਰੇ ਜੇਵਰੀ, ਜਹ ਕਿੰਚੈ ਤਹ ਜਾਉ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਵਡਭਾਗੇ ਹੋ, ਮਾਲਕ ਨੇ ਕਿਰਪਾ ਕੀਤੀ ਹੈ, ਜੀਵਨ ਬਖਸ਼ਿਆ, ਸਵਾਸ ਦਿੱਤੇ ਹਨ, ਤੰਦਰੁਸਤੀਆਂ ਬਖਸ਼ੀਆਂ ਹਨ ਔਰ ਸਾਨੂੰ ਬਖਸ਼ਿਸ਼, ਕਿਰਪਾ, ਮਿਹਰ ਪ੍ਰਾਪਤ ਹੋ ਰਹੀ ਹੈ। ਸਾਡੇ ਪਾਸ ਬਚਿਆ ਰਹਿੰਦਾ ਜੀਵਨ ਹੈ, ਤਾਂ ਹੀ ਅਸੀਂ ਸਤਸੰਗ ਜੀ ਲੇਖੇ ਵਿੱਚ ਲਾ ਰਹੇ ਹਾਂ। ਜਿਸ ਦਿਨ ਜੀਵਨ ਬਾਕੀ ਨਹੀਂ ਰਹੇਗਾ, ਬਚੇਗਾ ਨਹੀਂ, ਫਿਰ ਕੁਛ ਨਹੀਂ ਕੀਤਾ ਜਾ ਸਕਦਾ। ਮਹਾਰਾਜ ਜੀ ਦਾ ਫਰਮਾਨ ਕਹਿੰਦੇ, ਜਬ ਲਗ ਜੋਬਨ ਸਾਸ ਹੈ, ਤਬ ਲਗ ਇਹੋ ਤਨ ਦੇਹ। ਜੀਵਨ ਦੀ ਕਦਰ, ਤੰਦਰੁਸਤੀ ਦੀ ਕਦਰ, ਸਮੇਂ ਦੀ ਕਦਰ, ਜਾਗਰਤਾ ਦੀ ਕਦਰ, ਜਾਗ੍ਰਿਤੀ ਦੀ ਕਦਰ ਉਦੋਂ ਤੱਕ ਨਹੀਂ ਹੁੰਦੀ ਜਦੋਂ ਤੱਕ ਇਹਦੇ ਆਪੋਜ਼ਿਟ ਸਿਚੁਏਸ਼ਨ ਨਾ ਬਣੇ। ਅਸੀਂ ਸਹੀ ਬੈਠੇ ਹਾਂ ਨਾ, ਬੋਲ ਰਹੇ ਹਾਂ, ਸੁਣ ਰਹੇ ਹਾਂ, ਜਿਹਨੂੰ ਕਹਿੰਦੇ ਨੈਣ ਪ੍ਰਾਣ ਕਾਇਮ ਨੇ। ਜਦੋਂ ਖੁੱਸ ਜਾਣੇ ਨੇ, ਜਦੋਂ ਕਮਜ਼ੋਰ ਹੋ ਜਾਣੇ ਨੇ, ਫਿਰ ਸਾਨੂੰ ਜਿਵੇਂ ਅਸੀਂ ਬੈਠੇ ਹਾਂ ਨਾ, ਮੈਂ ਬੋਲ ਰਿਹਾ, ਤੁਸੀਂ ਸੁਣ ਰਹੇ, ਇਹ ਸਮਾਂ ਯਾਦ ਆਉਣਾ। ਹੁਣ ਤੇ ਵੈਸੇ ਲੱਗਦਾ ਵੀ ਰੋਜ਼ ਦਾ ਹੀ ਕੰਮ ਹੈ, ਜਾਂਦੇ ਹਾਂ, ਬਹਿ ਜਾਂਦੇ। ਬਹੁਤ ਵੱਡੀ ਗੱਲ ਹੈ ਜੋ ਇੱਥੇ ਹੋ ਰਿਹਾ। ਇਹ ਛੋਟੀ ਨਾ ਸਮਝਣਾ, ਕੋਈ ਕਿਸੇ ਦਾ ਪਤਾ ਨਹੀਂ, ਮੇਰਾ ਕੋਈ ਪਤਾ ਨਹੀਂ ਕਿੱਧਰ ਨੂੰ ਚਲਾ ਜਾਣਾ, ਨਾ ਤੁਹਾਡੇ ਵਿੱਚੋਂ ਕਿਸੇ ਦਾ ਪਤਾ ਕਦੋਂ ਮਾਲਕ ਨੇ ਆਵਾਜ਼ ਦੇ ਦੇਣੀ ਹੈ। ਹਮ ਆਦਮੀ ਹਾਂ, ਇੱਕਦਮ ਹੀ। ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੇ ਠਨਕਾ। ਸੋ ਕਿਸੇ ਦਾ ਕੋਈ ਪਤਾ ਨਹੀਂ, ਜਿੰਨਾ ਜੀਵਨ ਲੇਖੇ ਵਿੱਚ ਲੱਗ ਸਕਦਾ ਲਾ ਦਈਏ ਤੇ ਗੁਰੂ ਦੀ ਖੁਸ਼ੀ ਤੇ ਅਸੀਸ ਪ੍ਰਾਪਤ ਕਰ ਲਈਏ। ਮਹਾਰਾਜ ਨੂੰ ਪਾਤਸ਼ਾਹ ਜੀ ਕਹਿੰਦੇ, ਐਦਾਂ ਪਿਆਰ ਕਰੋ, ਐਦਾਂ ਵਫਾਦਾਰੀ ਕਰੋ ਜਿਵੇਂ ਕੁੱਤਾ ਕਰਦਾ। ਕੁੱਕਰ ਕਹਿੰਦੇ ਆਪਾਂ, ਚਲੋ ਠੇਠ ਪੰਜਾਬੀ ਵਿੱਚ ਕੁੱਤਾ ਕਹਿ ਦਿੰਦੇ ਹਾਂ। ਕਹਿੰਦੇ ਇੱਦਾਂ ਪਿਆਰ ਕਰ, ਇੰਨੀ ਵਫਾਦਾਰੀ ਕਰੋ। ਬੁੱਲ੍ਹਿਆ, ਬੁੱਲ੍ਹਾ ਕੀ ਕਹਿੰਦਾ? ਪੰਕਤੀ ਪੜ੍ਹੀ ਹੈ, ਸੁਆਮੀ ਕੋ ਗ੍ਰਹਿ ਜਿਉ ਸਦਾ, ਸੁਆਨ ਤਜਤ ਨਹੀਂ ਨਿਤ, ਨਾਨਕ ਏ ਬਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਬੁੱਲ੍ਹੇ ਦੀ ਵੀ ਵਿਚਾਰ ਨਾਲ ਲੈ ਲੈਂਦੇ ਹਾਂ। ਬੁੱਲ੍ਹਾ ਕਹਿੰਦਾ, ਉੱਠ ਬੁੱਲ੍ਹਿਆ, ਸਾਈਂ ਨੂੰ ਯਾਦ ਕਰਨ ਦਾ ਵੇਲਾ, ਤੂੰ ਸੁੱਤਾ, ਤੂੰ ਅਜੇ ਸੁੱਤਿਆ ਪਿਆ, ਤੇਰੇ ਨਾਲ ਦੇ ਉੱਠ ਗਏ ਨੇ, ਤੇਰੇ ਨਾਲ ਦੇ ਉੱਠ ਗਏ ਨੇ। ਸਾਰੀ ਰਾਤ ਉਹ ਰਾਖੀ ਕਰਦੇ ਪਏ ਨੇ, ਤੂੰ ਸੁੱਤਾ, ਉਹ ਜਾਗੇ। ਮਾਲਕ ਦੀ ਉਹ ਰਾਖੀ ਕਰਦੇ, ਭਾਵੇਂ ਸੌ ਸੌ ਮਾਰਨ ਜੁੱਤੇ ਤੇਥੋਂ ਉੱਤੇ। ਉੱਠ ਬੁੱਲ੍ਹਿਆ, ਸਾਈਂ ਮਨਾ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੇਥੋਂ ਉੱਤੇ। ਇੰਨੇ ਵਫਾਦਾਰ, ਨੌਵੇਂ ਪਾਤਸ਼ਾਹ ਦਾ ਸ਼ਬਦ ਪੜ੍ਹਿਆ, ਬੜਾ ਪਿਆਰਾ। ਇੰਨੀ ਵਫਾਦਾਰੀ ਕੁੱਕਰ ਦੀ, ਉਹਨੂੰ ਕੁੱਟੋ, ਘਰ ਦੇ ਵਿੱਚ ਪਾਲਿਆ ਹੁੰਦਾ ਨਾ, ਉਹਨੂੰ ਮਾਰੋ, ਉਹ ਫਿਰ ਵੀ ਤੁਹਾਡੇ ਨਾਲ। ਨਿਆਣੇ ਨੂੰ ਅਸੀਂ ਝਿੜਕਾਂਗੇ ਤੇ ਉਹ ਬੋਲਦਾ ਹੀ ਨਹੀਂ, 2-4 ਘੰਟੇ ਦਿਹਾੜੀ ਬੋਲਦਾ ਹੀ ਨਹੀਂ ਨਿਆਣਾ ਸਾਡਾ ਜੰਮਿਆ। ਕੁੱਕਰ ਦੀ ਉਦਾਹਰਨ ਦਿੱਤੀ ਮਹਾਰਾਜ ਜੀ ਨੇ, ਦੇਖੋ ਕਿੰਨੀ ਪਿਆਰੀ ਵਿਚਾਰ ਮਹਾਰਾਜ ਜੀ ਨੇ ਦਿੱਤੀ ਹੈ। ਅਸੀਂ ਉਹਨੂੰ ਮਾਰੀਏ, ਅਸੀਂ ਉਹਨੂੰ ਕੁੱਟੀਏ। ਬੀਬੀ, ਉਹ ਬਾਹਰ ਆਵਾਜ਼ ਕਾਹਦੀ ਹੈ? ਕੀ ਹੋ ਗਿਆ ਉੱਥੇ? ਭੈਣੋ, ਇਹ ਆਵਾਜ਼ ਕਿਉਂ ਇੰਨੀ ਕਰਦੇ ਹੋ ਤੁਸੀਂ? ਇਹ ਗੁਰਦੁਆਰਾ ਹੈ ਕਿ ਕੁਝ ਹੋਰ ਹੈ? ਇੰਨੀ ਆਵਾਜ਼, ਕਾਹਦਾ ਝਗੜਾ ਹੋ ਗਿਆ?
ਐਦਾਂ ਨਾ ਕਰਿਆ ਕਰੋ, ਮੈਂ ਬਹੁਤ ਬੇਨਤੀ ਕਰਦਾ। ਵਿਸ਼ੇ ਤੋਂ ਦੂਰ ਹੋ ਜਾਈਦਾ। ਕੋਈ ਵੀ ਗੱਲ ਹੈ, ਪ੍ਰੇਮ ਨਾਲ ਕਰੋ। ਇੱਥੇ ਅਸੀਂ ਰੱਬ ਹੀ ਬੈਠੇ ਹਾਂ ਸਾਰੇ, ਦੂਜਾ ਤੁਝ ਬਿਨ ਦੂਜਾ ਕੋਈ ਨਾ ਹੈ। ਪਿਆਰ ਨਾਲ ਗੱਲ ਕਰੋ। ਸਾਰੇ ਅਸੀਂ ਭਾਈ ਹਾਂ, ਸਾਰੇ ਭੈਣਾਂ ਹਾਂ, ਗੁਰੂ ਦੀ ਔਲਾਦ ਹਾਂ, ਬੜਾ ਪ੍ਰੇਮ ਨਾਲ ਇੱਥੇ, ਕਿਉਂਕਿ ਉਹ ਨਾ ਹੋ ਜੇ ਫਿਰ ਮੈਨੂੰ ਕਹਿਣਾ ਹੀ ਪੈਂਦਾ ਬਾਣੀ ਦੇ ਮੁਤਾਬਕ, ਜਿਹੜਾ ਅੰਦਰ ਬੈਠਾ ਉਹ ਕਿਧਰੇ ਸਾਡੀ ਕਮਾਈ ਨੂੰ ਖਰਾਬ ਨਾ ਕਰ ਦੇਵੇ। ਠੀਕ ਹੈ, ਆਪਣੇ ਤੇ ਕੰਟਰੋਲ ਰੱਖਣਾ, ਆਪਣੇ ਤੇ ਸੰਜਮ ਰੱਖਣਾ, ਜੋ ਮਰਜ਼ੀ ਕੋਈ ਹੋਈ ਜਾਏ ਆਨੰਦ ਵਿੱਚ ਰਹਿਣਾ। ਠੀਕ ਹੈ ਜੀ। ਸੋ ਰਹੋ ਵਿਚਾਰ। ਮਹਾਰਾਜ ਜੀ ਕਹਿੰਦੇ ਨੇ ਵਫਾਦਾਰੀ ਸਿੱਖਣੀ ਹੈ ਤੇ ਕੂਕਰ ਕੋਲ ਸਿੱਖ। ਇੰਨਾ ਮਾਲਕ ਦਾ ਵਫਾਦਾਰ, ਜੇ ਕਿਤੇ ਉਹਨੂੰ ਘਰੋਂ ਦੂਰ ਵੀ ਕਿਤੇ ਛੱਡ ਆਏ, ਮੁੜ ਕੇ ਗੁਆਂਢੀਆਂ ਦੇ ਨਹੀਂ ਜਾਂਦਾ, ਮੁੜ ਆਪਣੇ ਮਾਲਕ ਦੇ ਘਰ ਵਿੱਚ ਆ ਜਾਂਦਾ। ਇੰਨੀ ਵਫਾਦਾਰੀ ਸੋ ਸਾਨੂੰ ਸਿਖਾਇਆ ਮਹਾਰਾਜ ਨੇ। ਇਸ ਕਰਕੇ ਅਸੀਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉਸ ਭਾਵਨਾ ਦੇ ਨਾਲ ਤੇ ਅਸੀਂ ਵੀ ਉਸ ਦੇ ਇਸ ਪ੍ਰਕਾਰ ਦੇ ਪਿਆਰ ਕਰਨ ਵਾਲੇ ਹਾਂ। ਅਸੀਂ ਉਸ ਦਾ ਦਰ ਨਹੀਂ ਛੱਡ ਸਕਦੇ, ਉਸ ਦੀ ਬਾਣੀ ਨਹੀਂ ਛੱਡ ਸਕਦੇ, ਉਸ ਦੇ ਦਰਸ਼ਨ ਨਹੀਂ ਛੱਡ ਸਕਦੇ, ਸਾਨੂੰ ਨਹੀਂ ਛੱਡਣੇ ਚਾਹੀਦੇ। ਸੋ ਗੁਰੂ ਸਾਹਿਬ ਜੀ ਮਿਹਰ ਕਰਨ, ਗੁਰੂ ਨਾਨਕ ਮਹਾਰਾਜ ਜੀ ਦੀ ਸਿਫਤ ਆਪਾਂ ਸਰਵਣ ਕਰ ਰਹੇ ਹਾਂ ਗੁਰੂ ਦੀ ਕਿਰਪਾ ਦੇ ਨਾਲ। ਸੋ ਕੱਲ੍ਹ ਸਰਵਣ ਕਰ ਲਿਆ ਸੀ, ਪੰਡਤ ਹਰਦਿਆਲ ਨੇ ਬਚਨ ਕੀਤੇ ਤੇ ਮਹਿਤਾ ਕਲਿਆਣ ਦਾਸ ਜੀ ਸਰਵਣ ਕਰਕੇ ਬੜੇ ਖੁਸ਼ ਹੋਏ ਵੀ ਮੇਰਾ ਪੁੱਤਰ ਇਸ ਤਰ੍ਹਾਂ ਦਾ। ਸੋ ਮਹਾਰਾਜ ਜੀ ਦੀ ਉਮਰ ਹੋ ਗਈ ਹੈ ਹੁਣ ਕੁਝ ਪੜ੍ਹਨ ਦੀ, ਸਿੱਖਣ ਦੀ। ਹੁਣ ਪਾਂਧਾ ਪੰਡਤ ਗੋਪਾਲ ਦਾਸ, ਮਹਾਰਾਜ ਦੇ ਪਿਤਾ ਜੀ ਕਹਿੰਦੇ, ਭਾਈ ਪੰਡਤ ਜੀ, ਮੇਰੇ ਪੁੱਤ ਨੂੰ ਪੜ੍ਹਾਓ, ਸੋਹਣਾ ਪੜ੍ਹਾਓ, ਗਣਿਤ ਪੜ੍ਹਾਓ, ਮੈਥ ਪੜ੍ਹਾਓ, ਤਾਂ ਜੋ ਇਹ ਮੇਰੇ ਵਾਂਗੂ ਕਿਧਰੇ ਇਸ ਮਹਿਕਮੇ ਦੇ ਵਿੱਚ ਹੀ ਕੋਈ ਪਟਵਾਰੀ ਦੀ ਨੌਕਰੀ ਜਾਂ ਹੋਰ। ਹਰ ਪਿਤਾ ਨੂੰ ਹੁੰਦਾ ਵੀ ਜਿਸ ਮਹਿਕਮੇ ਵਿੱਚ ਮੈਂ ਹਾਂ, ਆਪਣੇ ਪੁੱਤ ਨੂੰ ਵੀ ਉੱਥੇ ਚਲੋ ਭਰਤੀ ਕਰਵਾ ਦੇਵਾਂਗਾ। ਪੰਡਤ ਗੋਪਾਲ ਦਾਸ ਜੀ, ਮੇਰੇ ਪੁੱਤ ਨੂੰ ਸੋਹਣੇ ਤਰੀਕੇ ਨਾਲ ਪੜ੍ਹਾਇਓ ਤੇ ਮੈਂ ਤੁਹਾਡੇ ਕੋਲ ਇਸ ਨੂੰ ਛੱਡ ਕੇ ਜਾ ਰਿਹਾ। ਸੋ ਗੁਰੂ ਨਾਨਕ ਮਹਾਰਾਜ ਜੀ ਪੰਡਤ ਗੋਪਾਲ ਦਾਸ ਦੇ ਕੋਲ ਜਾਂਦੇ ਨੇ। ਪੰਡਤ ਗੋਪਾਲ ਦਾਸ ਦੇ ਨਾਲ ਗੱਲਾਂ ਬਾਤਾਂ ਹੁੰਦੀਆਂ ਨੇ, ਸਬਕ ਮਿਲਦਾ ਹੈ, ਸਬਕ ਲੈ ਲੈਂਦੇ ਨੇ। ਟੀਚਰ ਨੇ ਉਹਨਾਂ ਦੇ, ਗੁਰੂ ਨੇ, ਸਬਕ ਲੈ ਲੈਂਦੇ ਨੇ। ਅਗਲੇ ਦਿਨ ਗੋਪਾਲ ਦਾਸ ਜੀ ਕਹਿੰਦੇ ਨੇ, ਨਾਨਕ, ਆ ਬਈ ਸੁਣਾ, ਕੀ ਪੜ੍ਹ ਕੇ ਆਏ ਐਂ, ਕੀ ਲਿਖ ਕੇ ਲਿਆਏ ਐਂ? ਤੇ ਮਹਾਰਾਜ ਜੀ ਨੇ ਫਿਰ ਉਸ ਗੋਪਾਲ ਦਾਸ ਨੂੰ ਜੋ ਲਿਖ ਕੇ ਦੱਸਿਆ, ਜੋ ਸੁਣਾਇਆ, ਜੋ ਉਸ ਅਕਾਲ ਪੁਰਖ ਦੀ ਇਲਾਹੀ ਬਾਣੀ ਦਾ ਉਪਦੇਸ਼ ਆਪਣੀ ਮੁਬਾਰਕ ਰਸਨਾ ਰਾਹੀਂ ਸੁਣਾਇਆ, ਮੈਂ ਸ਼ਾਰਟ ਵਿੱਚ ਤੁਹਾਡੇ ਨਾਲ ਸਾਂਝ ਪਾਉਣ ਲੱਗਾ। ਜਦੋਂ ਉਸ ਪਾਂਧੇ ਨੇ, ਪੰਡਤ ਨੇ ਮਹਾਰਾਜ ਦੀ ਮੁਬਾਰਕ ਰਸਨਾ ਤੋਂ ਇੰਨੇ ਸੋਹਣੇ ਮਿੱਠੇ ਵਿਚਾਰ, ਜੀਵਨ ਨੂੰ ਸੇਧ ਦੇਣ ਵਾਲੀਆਂ ਵਿਚਾਰਾਂ ਸਰਵਣ ਕੀਤੀਆਂ, ਉਹ ਦੇਖਦਾ ਰਹਿ ਗਿਆ। ਇੱਕ ਨਿੱਕਾ ਜਿਹਾ ਬੱਚਾ ਬਹੁਤ ਵੱਡੀ ਗੱਲ ਕਰ ਜਾਏ, ਹੈਰਾਨੀ ਹੁੰਦੀ, ਬੰਦਾ ਉਹਦੇ ਵੱਲ ਦੇਖਦਾ ਰਹਿੰਦਾ ਵੀ ਇਹ ਕਿੱਥੋਂ ਬੋਲਿਆ। ਕੋਈ ਬੰਦਾ ਬਹੁਤ ਵੱਡੀ ਗੱਲ ਕਰ ਜਾਏ, ਬੜੀ ਤਕੜੀ ਵਿਚਾਰ ਕਰ ਜਾਏ ਨਾ, ਮਨੁੱਖ ਇੱਕ ਵਾਰੀ ਅੱਖਾਂ ਉਠਾ ਕੇ ਉਹਦੇ ਵੱਲ ਦੇਖਦਾ ਵੀ ਇਹ ਕੌਣ ਹੈ। ਜਦੋਂ ਮਹਾਰਾਜ ਜੀ ਨੇ ਪਾਂਧੇ ਨੂੰ ਇਸ ਪ੍ਰਕਾਰ ਗਿਆਨ ਦੱਸਿਆ, ਬਾਣੀ ਦੇ ਸ਼ਲੋਕ ਸੁਣਾਏ, ਤੇ ਉਹ ਬਹੁਤ ਪ੍ਰਸੰਨ ਹੋਇਆ, ਹੈਰਾਨ ਤੇ ਹੋਇਆ ਹੀ, ਬਹੁਤ ਪ੍ਰਸੰਨ ਹੋਇਆ, ਖੁਸ਼ ਹੋਇਆ ਵੀ ਗੁਰੂ ਨਾਨਕ ਜੋ ਮਹਿਤਾ ਕਲਿਆਣ ਦਾਸ ਦੇ ਘਰ ਜਿਹੜਾ ਆਇਆ, ਇਹ ਇੱਕ ਆਮ ਸਧਾਰਨ ਇਨਸਾਨ ਜਾਂ ਬੱਚਾ ਨਹੀਂ ਹੈ। ਔਰ ਦੱਸ ਦਿੱਤਾ ਉਹਨਾਂ ਦੇ ਪਿਤਾ ਜੀ ਨੂੰ ਵੀ ਇਹ ਜਿਹੜਾ ਤੇਰਾ ਬੱਚਾ ਹੈ, ਇਹ ਤੇ ਸਾਰੇ ਸੰਸਾਰ ਨੂੰ ਪੜ੍ਹਾਉਣ ਦੇ ਲਈ ਆਇਆ ਹੈ। ਹੁਣ ਇੱਥੇ ਇਹ ਮੈਸੇਜ ਨਾ ਕਿਤੇ ਅਪਣਾ ਲੈਣਾ ਵੀ ਪੜ੍ਹਨ ਦੀ ਲੋੜ ਨਹੀਂ। ਐਦਾਂ ਵੀ ਹੋ ਜਾਂਦਾ ਵੀ ਗੁਰੂ ਨਾਨਕ ਮਹਾਰਾਜ ਜੀ ਨੇ ਕਿਹੜਾ, ਉਹਨਾਂ ਨੇ ਤੇ ਆਪ ਪੜ੍ਹਾਉਣਾ ਸ਼ੁਰੂ ਕਰ ਦਿੱਤਾ, ਉਹ ਤੇ ਪੜ੍ਹੇ ਹੀ ਨਹੀਂ ਤੇ ਅਸੀਂ ਵੀ ਕਾਹਤੋਂ ਪੜ੍ਹਨਾ? ਨਹੀਂ, ਮਹਾਰਾਜ ਦੇ ਪਾਂਧੇ ਕੋਲ ਜਾਣ ਦਾ ਮਤਲਬ ਇਹੀ ਸੀ ਵੀ ਤੁਸੀਂ ਪੜ੍ਹਨਾ, ਪੜ੍ਹਾਈ ਕਰਨੀ ਹੈ। ਅੱਜ ਤੋਂ 100 ਸਾਲ ਪਹਿਲਾਂ, 70-50 ਸਾਲ ਪਹਿਲਾਂ ਅਸੀਂ ਵੀ ਦੇਖਿਆ, ਜੋ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਾਹਿਬ ਹੁੰਦੇ ਸਨ, ਬਾਬਾ ਜੀ ਹੁੰਦੇ ਸਨ, ਭਾਈ ਸਾਹਿਬ ਹੁੰਦੇ ਸਨ, ਉਹਨਾਂ ਦੇ ਕੋਲ ਹੀ ਅਕਸਰ ਪੜ੍ਹਾਉਣ ਭੇਜਿਆ ਜਾਂਦਾ ਸੀ ਜਾਂ ਧਰਮਸ਼ਾਲਾ ਹੁੰਦੀਆਂ ਸਨ। ਉੱਥੇ ਬਾਬਾ ਜੀ ਜਿਹੜੇ ਨੇ ਉਹ ਪੰਜਾਬੀ ਵੀ ਸਿਖਾਉਂਦੇ ਸੀ, ਸੰਥਿਆ ਵੀ ਦਿੰਦੇ ਸੀ। ਪਹਿਲਾਂ ਇਸ ਤਰ੍ਹਾਂ ਹੀ ਸੀ। ਆਪਾਂ ਵੀ ਆਪਣੀ ਹੋਸ਼ ਵਿੱਚ ਦੇਖਿਆ, 81-82 ਸੰਨ ਦੀ ਗੱਲ ਹੈ, ਆਪਣੇ GGS Khalsa senior secondary school ਜੇ ਬਜ਼ੁਰਗ ਹੁੰਦਾ ਸੀ ਬਾਬਾ, ਗ੍ਰੰਥੀ ਦੀ ਸੇਵਾ ਕਰਦੇ ਸਨ ਤੇ ਉਹ ਪੜ੍ਹਾਉਂਦੇ ਵੀ ਸਨ। ਸੋ ਮਤਲਬ ਇਹ ਪੜ੍ਹਾਈ ਜਿਹੜੀ ਹੈ ਬਹੁਤ ਜ਼ਰੂਰੀ ਹੈ। ਐਜੂਕੇਸ਼ਨ ਤੋਂ ਬਗੈਰ, education is very compulsory in our life. Without education we are blind.
ਇਹ ਤੋਂ ਬਿਨਾਂ ਕੁਝ ਵੀ ਨਹੀਂ ਹੈ। ਸਾਨੂੰ ਬਾਬਾ ਪ੍ਰੇਮ ਸਿੰਘ ਜੀ ਨੇ ਬੂਟਾ ਲਾ ਕੇ ਦਿੱਤਾ, ਸਾਨੂੰ ਪਤਾ ਹੀ ਹੈ, ਆਪਾਂ ਵਿਚਾਰਾਂ ਸੁਣੀਆਂ ਨੇ। ਸੋ ਵਿੱਦਿਆ ਗ੍ਰਹਿਣ ਅਸੀਂ ਸਾਰਿਆਂ ਨੇ ਕਰਨੀ ਹੈ। ਗੁਰੂ ਨਾਨਕ ਮਹਾਰਾਜ ਜੀ ਦੇ ਕੋਲ ਜਿਹੜੀ ਵਿੱਦਿਆ ਸੀ, ਉਹ ਬ੍ਰਹਮ ਵਿੱਦਿਆ ਸੀ, ਉਹ ਸਾਰਿਆਂ ਕੋਲ ਹੁੰਦੀ ਨਹੀਂ। ਮੈਂ ਅੱਗੇ ਵੀ ਬੇਨਤੀ ਕੀਤੀ, ਉਹਨਾਂ ਨੂੰ ਪੜ੍ਹਨ ਦੀ ਜ਼ਰੂਰਤ ਨਹੀਂ ਹੁੰਦੀ, ਉਹਨਾਂ ਕੋਲ ਆਲਰੇਡੀ ਪਹਿਲਾਂ ਹੀ ਹੁੰਦੀ ਹੈ। ਉਹ ਬਖਸ਼ਿਸ਼ ਉਹਨਾਂ ਨੂੰ ਮਾਲਕ ਨੇ ਪਹਿਲਾਂ ਹੀ ਦਿੱਤੀ ਹੁੰਦੀ ਹੈ। ਤੇ ਇਹ ਚੀਜ਼ ਸੁਣ ਕੇ ਪਿਤਾ ਪ੍ਰਸੰਨ ਤੇ ਹੋਏ। ਫਿਰ ਉਹਨਾਂ ਨੇ ਮੁੱਲਾਂ ਪਾਸ ਵੀ ਮਹਾਰਾਜ ਨੂੰ ਫਾਰਸੀ ਪੜ੍ਹਨ ਦੇ ਲਈ ਭੇਜਿਆ। ਮੁੱਲਾਂ ਦੇ ਕੋਲ ਵੀ ਜਾ ਕੇ ਬੇਨਤੀ ਕੀਤੀ ਪਿਤਾ ਨੇ ਵੀ ਮੇਰੇ ਬੇਟੇ ਨੂੰ, ਉਸ ਸਮੇਂ ਫਾਰਸੀ ਚੱਲਦੀ ਸੀ, ਵੀ ਇਹ ਵੀ ਵਿੱਦਿਆ ਇਹਨਾਂ ਨੂੰ ਦਿਓ। ਸੋ ਮਹਾਰਾਜ ਜੀ ਨੂੰ ਇਹ ਵੀ ਵਿੱਦਿਆ ਗ੍ਰਹਿਣ ਕਰਨ ਦੇ ਲਈ ਭੇਜਿਆ ਤੇ ਉੱਥੇ ਵੀ ਮਹਾਰਾਜ ਜੀ ਦੀ ਜਦੋਂ ਵਿਚਾਰ, ਬਾਣੀ ਦੇ ਵਿੱਚ ਸ਼ਲੋਕ ਵੀ ਨੇ, ਕਈ ਸ਼ਲੋਕ ਲੰਬੇ ਹੁੰਦੇ ਨੇ, ਉਹ ਕੰਠ ਨਹੀਂ ਹੁੰਦੇ, ਤੇ ਉਹ ਬਾਣੀ ਵਿੱਚ ਲਿਖਿਆ ਹੋਇਆ ਸਾਰਾ ਕੁਛ। ਤੇ ਉਹ ਜਦੋਂ ਮੁੱਲਾਂ ਦੇ ਨਾਲ ਵੀ ਇਸ ਤਰ੍ਹਾਂ ਦਾ ਵਿਚਾਰ ਕੀਤੇ, ਵਾਰਤਾਲਾਪ ਕੀਤੀ, ਉਹ ਵੀ ਬਹੁਤ ਪ੍ਰਸੰਨ ਹੋਇਆ, ਹੈਰਾਨ ਵੀ ਹੋਇਆ ਵੀ ਇੰਨਾ ਜ਼ਿਆਦਾ ਉਸ ਅੱਲਾ ਦੇ ਬਾਰੇ, ਪਰਵਰਦਗਾਰ ਦੇ ਬਾਰੇ ਇਹਨਾਂ ਨੂੰ ਪਤਾ ਹੈ, ਸੱਚ ਦਾ ਪਤਾ ਹੈ। ਤੇ ਉਹਨੇ ਵੀ ਕਹਿ ਦਿੱਤਾ ਸੀ ਵੀ ਇਹ ਸੰਸਾਰ ਨੂੰ ਪੜ੍ਹਾਉਣ ਦੇ ਲਈ ਆਏ ਨੇ, ਇਹ ਪੜ੍ਹੇ ਹੋਏ ਨੇ, ਇਹਨਾਂ ਤੇ ਬੜੀ ਮਾਲਕ ਦੀ ਕਿਰਪਾ ਹੈ, ਮਿਹਰ ਹੈ। ਧਿਆਨ ਦੇਣਾ, ਜਿਹੜਾ ਕੋਈ ਸਾਧਿਆ ਇਨਸਾਨ ਹੁੰਦਾ, ਸਾਧੂ ਹੁੰਦਾ, ਉਹਨੂੰ ਸਿਖਾਉਣਾ ਵੀ ਨਹੀਂ ਪੈਂਦਾ ਵੀ ਨਿਮਰਤਾ 'ਚ ਕਿਵੇਂ ਰਹਿਣਾ। ਕੁਦਰਤੀ, ਜਿਹਨੂੰ ਅਸੀਂ ਕਹਿੰਦੇ ਨੇ ਵੀ ਇਹ ਤੇ ਸਾਧੂ ਸੁਭਾਅ ਵਾਲਾ ਹੀ ਹੈ, ਉਹਨੂੰ ਕੁਦਰਤ ਨੇ ਕੁਦਰਤੀ ਇੱਦਾਂ ਦਾ ਸੁਭਾਅ ਦਿੱਤਾ ਹੁੰਦਾ, ਇੱਦਾਂ ਦੀ ਰਸਨਾ ਦਿੱਤੀ ਹੁੰਦੀ ਹੈ, ਇੱਦਾਂ ਦੀ ਸੋਝੀ ਦਿੱਤੀ ਹੁੰਦੀ ਹੈ, ਉਹ ਕੁਦਰਤੀ ਹੀ ਰੰਗ ਵਿੱਚ ਰੰਗਿਆ ਹੁੰਦਾ। ਸੋ ਮਾਲਕ ਰੰਗਦਾ। ਸੋ ਮਹਾਰਾਜ ਫਿਰ ਜਦੋਂ ਇਹ ਪੜ੍ਹਾਈ ਦੇ ਵਿੱਚ ਥੋੜ੍ਹਾ ਨਹੀਂ ਮਨ ਲੱਗਣ ਲੱਗਾ ਤੇ ਫਿਰ ਅਸੀਂ ਪੰਜਾਬੀ ਲੋਕ ਇਹ ਕਹਿੰਦੇ ਆ ਵੀ ਜੇ ਇਹ ਨਹੀਂ ਕੁਝ ਕਰਦਾ ਤੇ ਜਿਹੜਾ ਆਪਣਾ ਕਿੱਤਾ ਉਹਦੇ ਵਿੱਚ ਪਾ ਦਿੰਦੇ ਆ। ਜੇ ਕੋਈ ਤਰਖਾਣ ਹੈ, ਲੱਕੜ ਦਾ ਕੰਮ ਕਰਦਾ, ਨਿਆਣੇ ਨੂੰ ਲੱਕੜ ਦਾ ਸਿਖਾ ਦਿੰਦਾ। ਤੇ ਜਿਹੜਾ ਕੋਈ ਦਰਜੀ ਹੈ, ਉਹ ਆਪਣੇ ਨਿਆਣੇ ਨੂੰ ਦਰਜੀ ਦਾ ਕੰਮ ਸਿਖਾ ਦਿੰਦਾ, ਰਾਜਗਿਰੀ ਦਾ ਸਿਖਾ ਦਿੰਦਾ, ਮੋਟਰ ਮਕੈਨਿਕ, ਹੋਰ ਇੱਦਾਂ ਦੀਆਂ ਕੋਈ ਵੀ ਚੀਜ਼ਾਂ ਸਿਖਾ ਦਿੰਦਾ ਵੀ ਘਰ ਦਾ ਕੰਮ ਕਰ ਲੈ। ਫਿਰ ਜੇ ਕਿਸੇ ਕੋਲ ਜ਼ਿਮੀਂਦਾਰਾ ਹੈ, ਫਾਰਮਰ ਹੈ, ਕਿਸਾਨ ਹੈ, ਤੇ ਉਹ ਫਿਰ ਆਪਣੇ ਬੱਚੇ ਨੂੰ ਉੱਧਰ ਜ਼ਿਮੀਂਦਾਰੇ ਵਿੱਚ ਪਾ ਦਿੰਦਾ। ਤੇ ਮਹਾਰਾਜ ਦੇ ਪਿਤਾ ਕਹਿੰਦੇ, ਫਿਰ ਨਾਨਕ ਤੂੰ ਇੱਦਾਂ ਕਰ, ਆਪਣੇ ਕੋਲ ਡੰਗਰ ਮੱਝਾਂ ਹੈ ਨੇ, ਆਪਾਂ ਰੱਖਿਆ ਹੋਇਆ ਨੌਕਰ ਵੀ, ਉਹ ਵੀ ਸਹੀ ਤਰ੍ਹਾਂ ਕੰਮ ਨਹੀਂ ਕਰਦਾ, ਚੱਲ ਤੂੰ ਹੀ ਫਿਰ ਹੁਣ ਡੰਗਰ ਛੱਡਿਆ ਕਰ, ਮਤਲਬ ਚਾਰਿਆ ਕਰ, ਮਹੀਆਂ ਕਹਿ ਦਿਓ, ਮੱਝਾਂ ਕਹਿ ਲਿਓ, ਤੇ ਇਹ ਤੂੰ ਚਾਰਿਆ ਕਰ, ਕਿਉਂਕਿ ਪਹਿਲਾਂ, ਅੱਜ ਤੋਂ ਵੀ ਆਪਾਂ ਲੈ ਲਈਏ 30-40 ਸਾਲ ਪਹਿਲਾਂ, ਲੋਕੀ ਜ਼ਿਆਦਾ ਡੰਗਰ ਛੱਡਦੇ ਹੁੰਦੇ ਸੀ, ਚਾਰਦੇ ਸੀ ਜ਼ਿਆਦਾ। ਇਹ ਵੀ ਇੱਕ ਵਿਸ਼ਾ, ਚਾਰਨ ਦੇ ਵਿੱਚ ਤੇ ਵੱਢ ਕੇ ਪੱਠੇ ਪਾਉਣ ਦੇ ਵਿੱਚ ਬੜਾ ਫਰਕ ਹੈ, ਧਿਆਨ ਦੇਣਾ। ਸੋ ਇੱਧਰ ਨਹੀਂ ਅਸੀਂ ਜਾਂਦੇ। ਡੰਗਰ ਚਰਾਉਂਦੇ ਹੁੰਦੇ ਸੀ ਤੇ ਮਹਾਰਾਜ ਨੂੰ ਪਿਤਾ ਨੇ ਕਹਿਤਾ ਵੀ ਲੈ ਜਾ ਸਾਰੇ ਡੰਗਰ ਤੇ ਚਰਾ ਲਿਆ। ਠੀਕ ਹੈ ਪਿਤਾ ਜੀ, ਮੈਂ ਇੱਦਾਂ ਹੀ ਕਰ ਲੈਨਾ। ਸੋ ਮਹਾਰਾਜ ਜੀ ਹੱਕ ਕੇ ਲੈ ਗਏ, ਜੋ ਵੀ ਡੰਗਰ ਰੱਖੇ ਸੀ ਸਾਰੇ ਲੈ ਗਏ ਤੇ ਹੋਰ ਉਹਨਾਂ ਨੂੰ ਚਾਰਨ ਦੇ ਲਈ ਛੱਡ ਦਿੱਤਾ। ਤੇ ਫਿਰ ਮਹਾਰਾਜ ਆਪ ਛਾਵੇਂ ਬੈਠ ਗਏ, ਮਾਲਕ ਦੇ ਨਾਲ ਜੁੜ ਗਏ। ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਸੌਂ ਗਏ। ਸਤਿਗੁਰ ਜਾਗਤਾ ਹੈ ਦੇਹੁ। ਜੇ ਬਾਬਾ ਸੌਂ ਗਿਆ ਤੇ ਫਿਰ ਸੰਸਾਰ ਕਿੱਥੋਂ ਜਾਗੇਗਾ? ਉਹ ਪਤਾ ਨਹੀਂ ਨੇਤਰ ਮੀਚ ਕੇ ਵੀ ਕਿੱਥੇ ਪਹੁੰਚ ਕੇ ਕਿਹਦਾ ਭਲਾ ਕਰ ਰਹੇ ਨੇ, ਕਿਉਂਕਿ ਬਾਬਾ ਦੇਖੇ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਸਾਨੂੰ ਲੱਗਦਾ ਵੀ ਉਹ ਸੁੱਤਾ ਹੈ। ਨਹੀਂ, ਸਾਡੀ ਕਿਰਿਆ ਦੇ ਵਿੱਚ ਤੇ ਉਹਨਾਂ ਦੀ ਕਿਰਿਆ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਹੈ। ਉਹਨਾਂ ਦਾ ਇੱਕ ਇੱਕ ਮੁਬਾਰਕ ਚਰਨ ਜਿਹੜਾ ਕਰੋੜਾਂ ਜੀਵਾਂ ਦੇ ਉਧਾਰ ਲਈ ਉੱਠਦਾ। ਸਾਨੂੰ ਨਹੀਂ ਪਤਾ ਵੀ ਅਸੀਂ ਇੱਧਰਲੀ ਗਲੀ ਚੱਲੇ ਹਾਂ ਵੀ ਕਿੱਧਰਲੀ ਗਲੀ ਮੁੜ ਜਾਣਾ, ਸਾਨੂੰ ਤੇ ਉਹ ਨਹੀਂ ਪਤਾ। ਠੀਕ ਹੈ ਜੀ, ਸਾਨੂੰ ਨਹੀਂ ਪਤਾ ਵੀ ਕਿੱਧਰ ਜਾਣਾ। ਘਰੋਂ ਕੁਛ ਦੱਸ ਕੇ ਜਾਈਦਾ ਤੇ ਸਮਾਂ ਜ਼ਿਆਦਾ ਲੱਗ ਜਾਂਦਾ। ਇਹ ਉਹ ਘਰ ਦੇ ਕਹਿੰਦੇ ਦੱਸ ਕੇ ਨਹੀਂ ਗਏ, ਕਹਿੰਦੇ ਚਲੋ ਵੀ ਉੱਧਰ ਚਲੇ ਗਏ, ਸਾਨੂੰ ਤੇ ਇਹ ਵੀ ਨਹੀਂ ਪਤਾ। ਪਰ ਜਿਹੜਾ ਸਤਪੁਰਖ ਹੁੰਦਾ ਹੈ, ਪਰਉਪਕਾਰੀ ਹੁੰਦਾ ਹੈ, ਪਰਮੇਸ਼ਰ ਦਾ ਭੇਜਿਆ, ਉਹਨਾਂ ਦਾ ਇੱਕ ਇੱਕ ਕਦਮ ਕੀਮਤੀ ਹੁੰਦਾ, ਉਹਨਾਂ ਦਾ ਇੱਕ ਇੱਕ ਸਕਿੰਟ ਪਲ ਜਿਹੜਾ ਬਹੁਤ ਕੀਮਤੀ ਹੁੰਦਾ, ਵੇਸਟ ਨਹੀਂ ਕਰਦੇ। ਜੇ ਮਹੀਆਂ ਚਰਾਉਂਦੇ ਪਏ, ਮੱਝਾਂ ਚਾਰਦੇ ਪਏ ਨੇ ਤੇ ਉਹਦੇ ਵਿੱਚ ਵੀ ਕੁਝ ਇਤਿਹਾਸ ਹੈ, ਉਹਦੇ ਵਿੱਚ ਵੀ ਕੁਝ ਨਾ ਕੁਝ ਗੁੱਝੀਆਂ ਰਮਜ਼ਾਂ ਛੁਪੀਆਂ ਹੋਈਆਂ ਨੇ। ਬਾਬਾ ਜੀ ਅੰਤਰ ਧਿਆਨ ਸਤਿਗੁਰੂ ਜੀ ਹੋ ਗਏ। ਹਰੀਆਂ ਹਰੀਆਂ ਖੇਤੀਆਂ ਲੱਗਣ ਪਿਆਰੀਆਂ, ਧੰਨ ਗੁਰੂ ਨਾਨਕ ਮਹਾਰਾਜ ਜਿਸ ਨੇ ਮੱਝੀਆਂ ਸੀ ਉੱਥੇ ਚਾਰੀਆਂ। ਤੇ ਕੀ ਹੋਇਆ? ਕਹਿੰਦੇ ਮੱਝਾਂ ਜਿਹੜੀਆਂ ਸੀ, ਡੰਗਰ ਜਿਹੜੇ ਸੀ, ਜ਼ਿਮੀਂਦਾਰ ਦੇ ਖੇਤ ਵਿੱਚ ਵੜ ਗਏ, ਫਸਲ ਖਰਾਬ ਕਰ ਦਿੱਤੀ। ਅਸੀਂ ਵੀ ਦੇਖਦੇ ਹਾਂ ਕੋਈ ਡੰਗਰ ਜਿਹਨੇ ਚਾਰਨ ਲਈ ਛੱਡੇ ਹੁੰਦੇ ਨੇ, ਜੇ ਉਹ ਪੂਰਾ ਡੰਗਰ, ਮਾਲ ਡੰਗਰ ਸਾਰੇ ਖੇਤ ਵਿੱਚ ਵੜ ਜਾਣ ਤੇ ਖਰਾਬ ਕਰ ਦਿੰਦੇ ਨੇ ਫਸਲ, ਫਿਰ ਅਸੀਂ ਉਹਨਾਂ ਨੂੰ ਉਲਾਂਭਾ ਦਿੰਦੇ ਹਾਂ, ਗਾਲੀ ਤੱਕ ਵੀ ਕੱਢ ਦਿੰਦੇ ਹਾਂ ਵੀ ਤੈਨੂੰ ਚਾਰਨੇ ਨਹੀਂ ਆਉਂਦੇ, ਸਾਂਭਣੇ ਨਹੀਂ ਆਉਂਦੇ। ਜਿਸ ਜ਼ਿਮੀਂਦਾਰ ਦੀ ਪੈਲੀ ਸੀ, ਉਹਨੂੰ ਬਹੁਤ ਗੁੱਸਾ ਆਇਆ ਵੀ ਮੇਰੀ ਫਸਲ ਖਰਾਬ ਕਰ ਦਿੱਤੀ। ਉਹਨੇ ਜਾ ਕੇ ਰਾਏ ਬੁਲਾਰ ਦੇ ਕੋਲ ਜਾ ਕੇ ਸ਼ਿਕਾਇਤ ਲਾ ਦਿੱਤੀ, ਮੇਰੀ ਫਸਲ ਖਰਾਬ ਕਰ ਦਿੱਤੀ ਨਾਨਕ ਨੇ, ਜਿਸ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ। ਰਾਏ ਬੁਲਾਰ ਜੀ ਨੇ ਪਿਤਾ ਜੀ ਨੂੰ ਬੁਲਾ ਲਿਆ, ਨਾਨਕ ਨੂੰ ਬੁਲਾ ਲਿਆ ਵੀ ਹਾਂ ਬਈ, ਕੀ ਗੱਲ ਹੋਈ?
ਮਹਾਰਾਜ ਨੂੰ ਪੁੱਛਿਆ ਗਿਆ, ਕੀ ਗੱਲ ਨਾਨਕ, ਇਸ ਜ਼ਿਮੀਂਦਾਰ ਦੀਆਂ ਫਸਲਾਂ ਖਰਾਬ ਕਰ ਦਿੱਤੀਆਂ? ਮਹਾਰਾਜ ਕਹਿੰਦੇ, ਨਹੀਂ, ਨਹੀਂ ਕੀਤੀਆਂ। ਮਹਾਰਾਜ ਤੇ ਸਵਾਰਨ ਦੇ ਲਈ ਆਏ ਸੀ, ਮਹਾਰਾਜ ਤੇ ਹਰੇ ਕਰਨ ਦੇ ਲਈ ਆਏ ਆ, ਮਹਾਰਾਜ ਤੇ ਉਜੜਿਆਂ ਨੂੰ ਵਸਾਉਣ ਦੇ ਲਈ ਆਏ ਆ, ਮਹਾਰਾਜ ਤੇ ਬਰਕਤਾਂ ਬਖਸ਼ਿਸ਼ਾਂ ਦੇਣ ਲਈ ਆਏ ਆ, ਮਹਾਰਾਜ ਤੇ ਖੁਸ਼ਹਾਲ ਕਰਨ ਦੇ ਲਈ ਆਏ ਆ। ਉਹ ਕਿਸੇ ਦਾ ਨੁਕਸਾਨ ਕਿਵੇਂ ਕਰ ਸਕਦੇ ਨੇ? ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ? ਸੋ ਨੌਕਰ ਨੂੰ ਘੱਲਿਆ, ਕਹਿੰਦੇ ਜਾ ਕੇ ਦੇਖਿਆ ਕਿੰਨਾ ਕੁ ਨੁਕਸਾਨ ਹੋਇਆ, ਕਿਉਂਕਿ ਰਾਏ ਬੁਲਾਰ ਦੇ ਕੋਲ ਵੀ ਉਹ ਅੱਖ ਸੀ ਜੋ ਬੇਬੇ ਨਾਨਕੀ ਪਾਸ ਸੀ। ਰਾਏ ਬੁਲਾਰ ਦਾ ਧਰਮ ਉਹ ਨਹੀਂ ਜੋ ਗੁਰੂ ਨਾਨਕ ਪਾਤਸ਼ਾਹ ਦਾ, ਪਰ ਉਹਨਾਂ ਨੂੰ ਅੱਲਾ ਤੇ ਰੱਬ ਮੰਨ ਚੁੱਕੇ ਸਨ। ਔਰ ਉਹਨਾਂ ਨੇ ਸ਼ਰੇਆਮ ਕਿਹਾ ਸੀ, ਨਾਨਕ ਨੂੰ ਕਿਸੇ ਨੇ ਅਪਸ਼ਬਦ ਨਹੀਂ ਬੋਲਣਾ, ਨਾਨਕ ਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਭਾਵੇਂ ਕੁਝ ਕਿਸੇ ਦਾ ਵਿਗਾੜ ਦੇਵੇ, ਮੈਂ ਭਰਪਾਈ ਕਰਾਂਗਾ, ਜ਼ਿਆਦਾ ਦੇਵਾਂਗਾ, ਪਰ ਇਹਨੂੰ ਨਹੀਂ ਕੁਝ ਕਹਿਣਾ। ਇਸ ਦੀ ਸ਼ਾਨ ਦੇ ਖਿਲਾਫ ਕਿਸੇ ਨੇ ਬੋਲਣਾ ਨਹੀਂ। ਰਾਏ ਬੁਲਾਰ ਕਹਿੰਦਾ, ਮੇਰਾ ਹੁਕਮ ਹੈ। ਤੇ ਉਸਨੇ ਆ ਕੇ ਦੱਸਿਆ ਨੌਕਰ ਨੇ ਵੀ ਕੁਝ ਵੀ ਨਹੀਂ ਹੈ ਉੱਥੇ, ਇੱਦਾਂ ਦੀ ਕੋਈ ਗੱਲ। ਜ਼ਿਮੀਂਦਾਰ ਨਾ ਮੰਨੇ। ਮਹਾਰਾਜ ਦੇ ਨਾਲ ਫਿਰ ਰਾਏ ਬੁਲਾਰ ਵੀ ਜਾ ਕੇ, ਸਾਰੇ ਜਾਣੇ ਗਏ ਤੇ ਜਾ ਕੇ ਦੇਖਿਆ, ਉਹ ਖੇਤੀਆਂ ਜਿਹੜੀਆਂ ਸੀ ਅੱਗੇ ਨਾਲੋਂ ਵੀ ਖੇਤੀ ਹੋਰ ਪ੍ਰਫੁੱਲਤ ਹੋਈ, ਜਿੱਥੇ ਬਾਬਾ ਪੈਰ ਧਰੇ। ਪਤਾ ਨਹੀਂ ਕਿੰਨਾ ਜੋ ਕਰਦਾ ਮਾਲਕ ਰੱਬ, ਜੋ ਤੁਧ ਭਾਵੈ ਸਾਈ ਭਲੀ ਕਾਰ। ਸਾਨੂੰ ਲੱਗਦਾ ਨੁਕਸਾਨ ਹੋ ਗਿਆ, ਖੇਤੀ ਉਜੜ ਗਈ, ਨੁਕਸਾਨ ਹੋ ਗਿਆ। ਸਤਿਗੁਰੂ ਨੁਕਸਾਨ ਨਹੀਂ ਕਰਦਾ। ਆਪਣੇ ਪੁੱਤ ਦਾ ਪਿਓ ਨੁਕਸਾਨ ਨਹੀਂ ਕਰਦਾ, ਆਪਣੇ ਪੁੱਤ ਨੂੰ ਦੁੱਖ ਦੇ ਕੇ ਮਾਂ ਪਿਓ ਨਹੀਂ ਖੁਸ਼। ਸਤਿਗੁਰੂ ਸਭਨਾਂ ਦਾ ਭਲਾ ਮਨਾਇਂਦਾ। ਜੋ ਮਾਲਕ ਕਰਦਾ ਚੰਗਾ ਹੀ ਕਰਦਾ, ਮਾੜਾ ਕਦੇ ਨਹੀਂ ਕੀਤਾ ਉਸਨੇ। ਇਹ ਸਾਨੂੰ ਸੁਮੱਤ ਰੱਬ ਦੇਵੇ। ਤੇ ਜਾ ਕੇ ਜਦੋਂ ਉਹ ਖੇਤੀਆਂ ਫਸਲਾਂ ਦੇਖੀਆਂ ਤੇ ਸੋਹਣੀਆਂ, ਅੱਗੇ ਨਾਲੋਂ ਵੀ ਜ਼ਿਆਦਾ ਵਧੀਆ, ਤੇ ਉਹ ਕਿਸਾਨ ਫਿਰ ਸ਼ਰਮਿੰਦਾ ਹੋ ਗਿਆ, ਚਰਨਾਂ ਵਿੱਚ ਡਿੱਗ ਪਿਆ, ਕਹਿੰਦਾ ਵੀ ਇਹ ਕਿਵੇਂ ਹੋ ਸਕਦਾ? ਇਹ ਮੰਨਣ ਵਿੱਚ ਆ ਨਹੀਂ ਸਕਦਾ। ਜੋ ਮੈਂ ਦੇਖਿਆ ਉਹ ਉਦੋਂ ਕੁਝ ਹੋਰ ਸੀ, ਹੁਣ ਮੈਂ ਦੇਖ ਰਿਹਾ ਇਹ ਕੁਝ ਹੋਰ ਹੈ। ਉਹ ਵੀ ਕਹਿੰਦਾ ਵੀ ਇਹ ਨਾਨਾ ਰੂਪ ਦੇ ਵਿੱਚ ਵਰਤਣ ਵਾਲਾ ਨਾਨਕ ਆਮ ਨਹੀਂ ਹੈ। ਦੁਨੀਆ ਮੰਨਣ ਲੱਗ ਗਈ ਸੀ। ਬਚਨ ਸੱਚ ਹੋ ਜਾਂਦੇ ਨੇ ਸਤਿਪੁਰਖਾਂ ਦੇ, ਗੁਰਮੁਖ ਪਿਆਰਿਆਂ ਦੇ ਬਚਨ ਸੱਚ ਹੋ ਜਾਂਦੇ ਨੇ।
ਜੋ ਸਹਿਜ ਸੁਭਾਅ ਬੋਲ ਦਿੰਦੇ ਉਹ ਪੂਰਾ ਹੋ ਜਾਂਦਾ। ਤੇ ਸੱਚੇ ਪਾਤਸ਼ਾਹ ਦੀ, ਮਹਾਰਾਜ ਦੀ ਕਿਰਪਾ ਹੋਈ ਤੇ ਸਾਰੇ ਪਾਸੇ ਗੁਰੂ ਨਾਨਕ ਮਹਾਰਾਜ ਜੀ ਦੀ ਵਡਿਆਈ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਸਾਰੇ ਪਾਸੇ ਮਹਾਰਾਜ ਦੀ ਵਡਿਆਈ ਤੇ ਚਰਚਾ ਹੋਣ ਲੱਗ ਪਈ ਵੀ ਪਟਵਾਰੀ ਦੇ ਘਰ ਜਿਹੜਾ ਪੁੱਤ ਆਇਆ ਉਹ ਆਮ ਨਹੀਂ, ਉਹ ਰੱਬ ਹੈ। ਸੋ ਗੁਰੂ ਸਾਹਿਬ ਮਿਹਰ ਕਰਨ, ਸਾਨੂੰ ਵੀ ਗੁਰੂ ਨਾਨਕ ਨਾਲ ਇੰਨਾ ਪਿਆਰ ਹੋਵੇ। ਜਿਹੜਾ ਸ਼ਬਦ ਮਹਾਰਾਜ ਨੇ ਕਿਹਾ ਨਾ ਵੀ ਆਖਾਂ ਜੀਵਾਂ ਵਿਸਰੇ ਮਰ ਜਾਵਾਂ, ਮਹਾਰਾਜ ਜੀ ਇੱਦਾਂ ਦੀ ਅਵਸਥਾ ਬਣ ਜਾਏ, ਮਰਨਾ ਲੱਗੇ ਵੀ ਜਦੋਂ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਇਸ ਤਰ੍ਹਾਂ ਦੀ ਅਵਸਥਾ ਬਣ ਜਾਏ। ਪਤਾ ਕਿਹਨਾਂ ਦੀ ਬਣਦੀ ਅਵਸਥਾ? ਜਿਨ੍ਹਾਂ ਦੇ ਅੰਦਰੋਂ ਰੌਲਾ ਤੇ ਸ਼ੋਰ ਮੁੱਕ ਗਿਆ। ਧਿਆਨ ਦੇਣਾ, ਮੇਰੇ ਅੰਦਰ ਰੌਲਾ ਹੀ ਪਿਆ, ਮੇਰੇ ਅੰਦਰ, ਮੇਰਾ ਅੰਦਰ ਸ਼ੋਰ ਕਰ ਰਿਹਾ ਹੈ। ਠੀਕ ਹੈ ਜੀ, ਮੇਰੇ ਅੰਦਰ ਭਟਕਣਾ ਹੀ ਹੈ। ਤੇ ਉਹ ਨਹੀਂ, ਉਹ ਨਹੀਂ, ਅੰਦਰਲੇ ਰੌਲੇ ਮੁਕਾਉਣੇ ਪੈਣਗੇ। ਜੋ ਮਰਜ਼ੀ ਹੋਈ ਜਾਵੇ, ਕੋਈ ਚੰਗਾ ਹੋਵੇ ਮੈਂ ਕੀ ਲੈਣਾ, ਕੋਈ ਮਾੜਾ ਹੋਵੇ, ਕੋਈ ਗਲਤ ਕਰਮ ਕਰਦਾ, ਮੈਨੂੰ ਕੀ ਹੈ? ਆਪੇ ਬੀਜ ਆਪੇ ਹੀ ਖਾਓ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਜੇ ਕੋਈ ਬੁਰਾ ਕਰੇਗਾ ਤੇ ਉਹ ਭਰੇਗਾ, ਮੈਨੂੰ ਕੀ? ਮੈਂ ਤੇ ਆਪਣੇ ਬਾਰੇ ਸੋਚਣਾ, ਮੈਂ ਤੇ ਆਪਣੇ ਆਪ ਨੂੰ ਸਹੀ ਕਰਨ ਦੇ ਲਈ ਆਇਆ, ਮੈਂ ਕਿਸੇ ਨੂੰ ਸਹੀ ਕਿਉਂ ਕਰਾਂ? ਜੇ ਕੋਈ ਹੁੰਦਾ ਤੇ ਚੰਗੀ ਗੱਲ, ਨਹੀਂ ਤੇ ਹੱਥ ਜੋੜ ਦਿਓ ਭਾਈ, ਮੈਂ ਤੁਹਾਨੂੰ ਸੁਣਾਉਣਾ। ਜੇ ਚੰਗੀ ਕੋਈ ਚੀਜ਼ ਲੱਗਦੀ ਹੈ ਤੇ ਵਧੀਆ ਗੱਲ ਹੈ, ਜੇ ਨਹੀਂ ਚੰਗੀ ਲੱਗਦੀ ਤੇ ਮੈਂ ਮਾਫੀ ਮੰਗ ਲੈਣੀ ਹੈ। ਮਾਫੀ ਮੰਗਾ ਲਿਓ, ਮੰਗ ਲਵਾਂਗਾ, ਕੋਈ ਗੱਲ ਨਹੀਂ। ਠੀਕ ਹੈ ਜੀ। ਮੇਰੇ ਪਿਓ ਨੇ ਕਿਹਾ, ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਐ ਸਭ ਤੇ ਉੱਚਾ। ਜੇ ਬਾਣੀ ਸੁਣ ਕੇ, ਜੇ ਬਾਣੀ ਪੜ੍ਹ ਕੇ, ਜੇ ਇੰਨਾ ਉੱਚੀ ਉੱਚੀ ਬੋਲ ਕੇ ਵੀ ਅੰਦਰ ਨਿਮਰਤਾ ਨਾ ਆਈ ਤੇ ਫਿਰ ਜੇਤਾ ਪੜ੍ਹਿਆ ਤੇਤਾ ਕੜੇ, ਫਿਰ ਪੜ੍ਹ ਪੜ੍ਹ ਗੱਡੀ ਲੱਦੀ ਹੈ। ਆਪਾਂ ਹੁਣੇ ਹੀ ਪੜ੍ਹਿਆ, ਉਹਨਾਂ ਦੀ ਕਮਾਈ ਦਾ ਧਿਆਨ ਧਰੋ ਜਿਨ੍ਹਾਂ ਨੇ ਦੇਖ ਕੇ ਅਣਡਿੱਠ ਕੀਤਾ। ਇਹ ਨਹੀਂ ਵੀ ਇੱਕ ਸੁਣਾਤੀ ਤੇ ਮੈਂ ਚਾਰ ਸੁਣਾਉਣੀ ਆ। ਉਹ ਗੁਰਮੁਖ ਦੀ ਅਵਸਥਾ ਨਹੀਂ। ਇੱਥੇ ਤੇ ਠੁੱਡਾ ਮਾਰਦੇ ਨੇ ਭਾਈ ਦਾਤੂ ਜੀ ਤੇ ਗੁਰੂ ਅਮਰਦਾਸ ਜੀ ਖਲੋ ਕੇ ਕਹਿੰਦੇ ਨੇ, ਮੇਰੇ ਗੁਰੂ ਦੇ ਪੁੱਤ, ਮੈਂ ਬੁੱਢਾ ਹੋ ਗਿਆ, ਮੇਰੇ ਹੱਡ ਜਿਹੜੇ ਨੇ ਮਾਸ ਤੋਂ ਅਲੱਗ ਹੋ ਗਏ, ਇਹ ਕਿਤੇ ਤੁਹਾਡੇ ਕੋਮਲ ਚਰਨਾਂ ਨੂੰ ਚੁਭੇ ਤਾਂ ਨਹੀਂ, ਤੁਹਾਨੂੰ ਸੱਟ ਤੇ ਨਹੀਂ ਲੱਗੀ? ਹਾਏ ਹਾਏ, ਇੱਦਾਂ ਦਾ ਜੀਵਨ ਸਾਡੇ ਗੁਰੂਆਂ ਦਾ ਤੇ ਸਾਡਾ ਕਿਉਂ ਨਾ ਹੋਵੇ? ਸਾਡੇ ਤੇ ਮਹਾਰਾਜ ਮਿਹਰ ਕਰੋ। ਝਗੜਾ ਨਿਬੇਰੋ ਏਕੋ ਨਾਮ, ਨਾਮ ਦੇ ਨਾਲ ਝਗੜੇ ਨਿਬੇੜ ਲਈਏ। ਇੱਥੇ ਸ਼ਾਂਤੀ, ਘਰਾਂ ਵਿੱਚ ਵੀ ਰੌਲਾ, ਬਾਹਰ ਵੀ ਰੌਲਾ, ਜੇ ਇੱਥੇ ਵੀ ਰੌਲਾ ਪੈਂਦਾ ਰਿਹਾ ਫਿਰ ਗੱਲ ਚੰਗੀ ਨਹੀਂ। ਰੌਲਾ ਮਿਟਾਉਣਾ, ਗੁਰਮਤਿ ਨੂੰ ਧਾਰਨ ਕਰਨਾ, ਗੁਰੂ ਦੀਆਂ ਖੁਸ਼ੀਆਂ ਲੈਣੀਆਂ। ਸੋ ਮਹਾਰਾਜ ਸਭ ਦੀਆਂ ਝੋਲੀਆਂ ਭਰਨ, ਮੈਨੂੰ ਵੀ ਸੁਮੱਤ ਦੇਣ, ਮੈਂ ਸਿੱਧਾ ਹੋ ਜਾਣਾ। ਮੇਰੇ ਟੋਏ ਟਿੱਬੇ ਨੇ ਮਨ ਵਿੱਚੋਂ, ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾਏ। ਮਹਾਰਾਜ ਜੀ, ਇਹ ਮਨ ਐਦਾਂ ਦਾ, ਇਹਨੂੰ ਸਿੱਧਾ ਕਰ ਦਿਓ, ਮਿਹਰ ਕਰ ਦਿਓ, ਮੇਰੇ ਤੇ ਮਿਹਰ ਕਰ ਦਿਓ। ਸੋ ਇੰਨੀ ਸੇਵਾ ਪ੍ਰਵਾਨ, ਗੁਰਬਾਣੀ ਦੀ ਕਥਾ ਵਿਚਾਰ ਦਾ ਬੇਅੰਤ ਸਤਿਕਾਰ ਕੀਤਾ ਆਪ ਜੀ ਨੇ, ਤਿਲ ਤਿਲ ਭੇਟ ਕੀਤੀ ਆਪ ਜੀ ਦੀ, ਲੇਖੇ ਮਹਾਰਾਜ ਲਾਉਣ। ਸਭ ਨੂੰ ਖੁਸ਼ੀਆਂ, ਸਭ ਨੂੰ ਚੜ੍ਹਦੀਆਂ ਕਲਾਂ, ਬੁਰੇ ਦਾ ਵੀ ਮਹਾਰਾਜ ਭਲਾ ਕਰਨ, ਭੁੱਲ ਚੁੱਕ ਮੁਆਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।